ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਲੈ ਕੇ ਆਏ ਹਾਂ ਨਵੀਂ ਰੈਸਪੀ ਤੁਹਾਡੇ ਲਈ। ਤੇ ਜੋ ਰੈਸਪੀ 'ਚ ਆਪਾਂ ਪਾਉਣਾ ਆ, ਉਹ ਤੁਸੀਂ ਦੇਖ ਵੀ ਰਹੇ ਹੋ ਤੇ ਆਪਾਂ ਤੁਹਾਨੂੰ ਦੱਸ ਵੀ ਦਿੰਦੇ ਆ। ਤੇ ਆਪਾਂ ਇਸ ਰੈਸਪੀ ਦੇ ਵਿੱਚ ਕੀ ਕੀ ਪਾਉਣਾ ਆ। ਆਪਾਂ ਲਏ ਨੇ ਐਗ, ਤਿੰਨ ਐਗ ਲਏ ਨੇ ਤੇ ਨਾਲ ਲਏ ਹੋਏ ਆਪਾਂ ਚੀਨੀ ਤੇ ਦੇਸੀ ਘਿਓ ਪਾਵਾਂਗੇ ਇਹਦੇ 'ਚ। ਆਹ ਹੈਗੀ ਆਪਣੀ ਸੂਜੀ, ਇੱਕ ਕੌਲੀ ਆਪਾਂ ਦੁੱਧ ਦੀ ਲੈ ਲਈ ਆ ਤੇ ਦੋ ਲਏ ਆਪਾਂ ਬ੍ਰੈਡ ਤੇ ਆਹ ਹੈਗੇ ਨੇ ਪਿਸਤਾ ਤੇ ਪਲੱਸ ਹੈਗੇ ਆ ਬਦਾਮ। ਹੁਣ ਬਣਾਉਣ ਲੱਗੇ ਆਪਾਂ ਆਪਣੀ ਅੱਜ ਦੀ ਰੈਸਪੀ, ਤੇ ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਤੇ ਆਪਾਂ ਕਰਦੇ ਹਾਂ ਆਪਣੀ ਰੈਸਪੀ ਦੀ ਸਟਾਰਟਿੰਗ।
ਕਿਉਂ?
ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਬ੍ਰੈਡ।
ਇੱਕ ਵਿੱਚ ਛੋਟੀ ਨਹੀਂ ਕੜਾਈ, ਦੂਜੀ ਨਹੀਂ ਲੈ ਲਾ।
ਬਾਅਦ ਵਿੱਚ ਹੀ ਆ। ਹੁਣ ਫਿਰ ਪਾਵਾਂਗੇ ਆਪਾਂ
ਦੂਜੀ ਕੜਾਈ ਨਾ ਲੈ ਲਾ।
ਤੇਲ ਆ।
ਹੈਂ, ਦੂਜੀ ਲੈ ਲੈਣੀ ਛੋਟੀ, ਉਹਦੇ ਚ ਆਉਣੀ।
ਉਹ ਤੋੜ ਕੇ ਪਾ ਦੇ, ਨਹੀਂ ਤਾਂ ਮੈਂ ਕਹਿੰਦਾ ਇੱਕੋ ਪਏ ਸਾਈਡਾਂ ਤੋਂ ਲਾਹ ਦੇ ਬ੍ਰੈਡ ਨੂੰ। ਆ
ਇਹਦੇ ਚ ਵੀ ਨਹੀਂ ਹੈ।
ਆ ਲੈਣੇ ਇੱਦਾਂ ਹੀ।
ਚਲ,
ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਐਗ। ਮੈਂ ਕਹਿੰਦਾ ਇੱਕ ਹੀ ਬ੍ਰੈਡ ਸਹੀ ਆ।
ਇਹਨੂੰ ਮਿਕਸ ਨਹੀਂ ਕਰਨਾ?
ਆਹ ਨਹੀਂ, ਇੱਦਾਂ ਹੀ ਸੁੱਟ ਦੇਣਾ। ਚਲੋ ਜੀ, ਇਸ ਤਰ੍ਹਾਂ ਆਪਾਂ ਸ਼ੁਰੂ ਕਰਨ ਲੱਗੇ ਹਾਂ। ਅੱਜ ਪਹਿਲੀ ਵਾਰ ਬਣਾਉਣ ਲੱਗੇ ਹਾਂ, ਜੇ ਕੋਈ ਗਲਤੀ ਹੋਈ ਤਾਂ ਦੇਖ ਲਿਓ ਤੁਸੀਂ ਆਪ ਹੀ ਆਪਣੇ ਹਿਸਾਬ ਨਾਲ। ਤੇ ਹੁਣ ਇਹਨੂੰ ਆਪਾਂ ਕਰਾਂਗੇ ਇਹਦੇ 'ਚ ਰੋਲ ਤੋੜਨਾ ਦੋ ਤੇ ਜਾ ਬ੍ਰੈਡ ਵੀ ਵੱਡੇ ਆ। ਇਸ ਕਰਕੇ ਇੱਦਾਂ ਕਰਕੇ ਆਪਾਂ ਤਿਆਰ ਕਰ ਲਾਂਗੇ। ਹੁਣ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਆਪਾਂ ਨਾ ਹੁਣ ਅੰਡੇ ਤੇ ਬ੍ਰੈਡ ਨੂੰ ਕੀ ਕਹਿੰਦੇ ਆ, ਉਹਨੂੰ ਆਪਾਂ ਮਿਕਸ ਕਰ ਲਿਆ ਆ ਤੇ ਥੋੜ੍ਹੀ ਦੇਰ ਫਰਾਈ ਕਰਾਂਗੇ। ਫਰਾਈ ਕਰਨ ਤੋਂ ਬਾਅਦ ਫਿਰ ਅਗਲਾ ਪ੍ਰੋਸੀਜਰ ਤੁਹਾਨੂੰ ਦਿਖਾਉਂਦੇ ਆ। ਤੁਸੀਂ ਦੇਖ ਹੀ ਲਿਆ ਕਿ ਆਪਾਂ ਆਂਡੇ ਨੂੰ ਤੇ ਬ੍ਰੈਡ ਨੂੰ
ਮਿਕਸ ਕਰ ਲਿਆ।
ਮਿਕਸ ਕਰ ਲਿਆ ਤੇ ਹੁਣ ਆਪਾਂ ਇਹਨੂੰ ਕਰਾਂਗੇ ਗ੍ਰਾਈਂਡ। ਤੇ ਗ੍ਰਾਈਂਡ ਕਰਨ ਵਾਸਤੇ ਆਪਾਂ ਇਹਦੇ 'ਚ ਪਾ ਲੈਂਦੇ ਹਾਂ ਇਹਨੂੰ ਤੇ ਫਿਰ ਗ੍ਰਾਈਂਡ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਆ। ਇਸ ਕਰਕੇ ਆਪਾਂ ਇਹਦੇ ਗ੍ਰਾਈਂਡ ਕਰ ਲੈਂਦੇ ਹਾਂ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਆਪਾਂ ਬ੍ਰੈਡ ਨੂੰ ਤੇ ਅੰਡੇ ਨੂੰ ਮੈਸ਼ ਮੈਚ ਮੈਸ਼ ਕਰ ਲਿਆ ਸੀਗਾ, ਮਿਕਸ ਕਰ ਲਿਆ ਸੀਗਾ।
ਮਿਕਸ ਕਰ ਲਿਆ।
ਤੇ ਆਹ ਤੁਸੀਂ ਦੇਖ ਸਕਦੇ ਆ। ਹੁਣ ਆਪਾਂ ਬਣਾਉਣ ਲੱਗੇ ਆ, ਹੁਣ ਸੂਜੀ ਭੁੰਨਾਂਗੇ ਆਪਾਂ। ਸੂਜੀ ਲਈ ਆਪਾਂ ਦੇਸੀ ਘੀ ਪਾਵਾਂਗੇ ਵਿੱਚ। ਜਿੰਨੀ ਕੁ ਆਪਣੀ ਸੂਜੀ ਉਸ ਹਿਸਾਬ ਨਾਲ ਆਪਾਂ ਦੇਸੀ ਘੀ ਪਾ ਸਕਦੇ ਹਾਂ। ਮੈਨੂੰ ਲੱਗਦਾ ਥੋੜ੍ਹਾ ਘੀ ਹੋਰ ਪਊਗਾ,
ਅਗਰ ਸੂਜੀ ਥੋੜੀ ਪਈ ਹੈ,
ਥੋੜ੍ਹਾ ਜਿਹਾ
ਜ਼ਿਆਦਾ ਸੂਜੀ
ਘੀ ਵੀ ਥੋੜ੍ਹਾ ਪਾਣਾ, ਹੋਰ ਘੀ ਤਾਂ ਪਾ
ਪਾਉਣੀ ਆ।
ਮੈਂ ਬਹੁਤ ਇੰਨੀ ਜੀ।
ਇਹਨੇ ਫੁੱਲ ਕੇ ਵਾਵਾ।
ਹੁਣ ਆਪਾਂ ਸੂਜੀ ਨੂੰ ਭੁੰਨ ਲਾਂਗੇ ਇਸ ਤਰ੍ਹਾਂ ਕਿ ਹੁਣ ਇੱਦਾਂ ਆਪਾਂ ਕਰਕੇ ਆਪਾਂ ਸੂਜੀ ਨੂੰ ਭੁੰਨ ਲੈਂਦੇ ਹਾਂ। ਸੂਜੀ ਨੂੰ ਭੁੰਨ ਕੇ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਅੱਗੇ ਆਪਾਂ ਕੀ ਕਰਨਾ। ਇੱਦਾਂ ਕਰਕੇ ਆਪਾਂ ਸੂਜੀ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਦੱਸ ਤੁਸੀਂ ਵੀ ਦੱਸ ਸਕਦੇ, ਖੁਸ਼ਬੂ ਤੁਹਾਨੂੰ ਆਉਂਦੀ ਆ। ਤੇ ਇੱਦਾਂ ਕਰਕੇ ਆਪਾਂ ਤਿਆਰ ਕਰ ਲੈਣੀ ਆ ਸੂਜੀ ਭੁੰਨ ਕੇ। ਫਿਰ ਇਹਦੇ 'ਚ ਆਪਾਂ ਦੁੱਧ ਵੀ ਐਡ ਕਰਨਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਣੇ ਰਹੋ ਸਾਡੀ ਰੈਸਪੀ ਦੇ ਨਾਲ। ਭੁੰਨ ਲਈ
ਨਹੀਂ,
ਬਸ ਹੋਣ ਵਾਲੀ ਆ ਫਰਾਈ, ਫਰਾਈ ਨਹੀਂ ਉਹ ਬਰਾਊਨ, ਥੋੜ੍ਹੀ ਜਿਹੀ ਬਰਾਊਨ ਹੋ ਜੂਗੀ, ਫਿਰ ਆਪਾਂ ਉਸ ਹਿਸਾਬ ਨਾਲ ਆਪਾਂ ਮੈਨੂੰ ਤਾਂ ਆਉਣ ਲੱਗ ਗਿਆ ਹੁਣ ਮਹਿਕ ਜਿਹਾ।
ਬਰਾਊਨ।
ਚਲੋ ਜਦੋਂ ਐ ਦੁੱਧ ਐਡ ਕਰਾਂਗੇ ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਹੁਣ ਆਪਾਂ ਇਹਦੇ 'ਚ ਕਰਾਂਗੇ ਐਡ ਦੁੱਧ ਤੇ ਵਿੱਚ ਹੀ ਉਹ ਪਾਵਾਂਗੇ, ਉਹ ਪਾ ਇਹ ਬਾਅਦ 'ਚ ਪਾਈ, ਵਿੱਚ ਪਾ ਦਿਓ ਜੀ, ਨਾਲ ਹੀ ਪਾ ਦਿਓ।
ਠੀਕ ਹੁਣੀ
ਦੁੱਧ ਆਪਾਂ ਐਡ ਕਰ ਲਿਆ ਜੀ ਵਿੱਚ, ਤੇ ਹੁਣ ਵਿੱਚ ਆਪਾਂ ਪਾਵਾਂਗੇ ਅੰਡੇ ਦਾ ਤੇ ਕੀ ਕਹਿੰਦੇ ਆ ਬ੍ਰੈਡ ਦਾ ਮਿਕਸਚਰ ਦਾ ਮਿਕਸ ਕੀਤਾ ਆਪਾਂ, ਉਹ ਵਿੱਚ ਐਡ ਕਰ ਲਾਂਗੇ ਇਹਦੇ। ਦੁੱਧ ਹੋਰ ਪਊਗਾ
ਖੰਡ ਨਹੀਂ ਪਾਉਣੀ?
ਥੋੜ੍ਹੀ ਜਿਹੀ ਪਾਈ ਖੰਡ, ਜ਼ਿਆਦਾ ਨਾ ਪਾਈ।
ਥੋੜਾ ਜਿਹਾ ਥੋੜਾ।
ਆਪਾਂ ਨਹੀਂ ਪਾਉਣੀ ਹੈਗੀ, ਪਰ ਆਪਾਂ ਉੱਦਾਂ ਆਪਣੇ ਸਵਾਦ ਨਾਲ ਪਾ ਲੈਣੀ ਆ। ਪਰ ਇਹ ਤੁਹਾਡਾ ਆਪਸ਼ਨ ਹੈ ਕਿ ਤੁਸੀਂ ਪਾਉਣੀ ਹੈ ਕਿ ਨਹੀਂ ਪਾਉਣੀ ਖੰਡ, ਪਰ ਅਸੀਂ ਤਾਂ ਪਾ ਲਈ ਆ। ਤੇ ਤੁਸੀਂ ਵੀ ਆਪਣਾ ਹਿਸਾਬ ਲਾ ਲਿਓ ਕਿ ਪਾਉਣੀ ਹੈ ਕਿ ਨਹੀਂ ਪਾਉਣੀ ਖੰਡ। ਵੈਸੇ ਖੰਡ ਨਾ ਵੀ ਪਾਓ ਤਾਂ ਵੀ ਵਧੀਆ ਬਣ ਜਾਊਗਾ। ਹਾਂਜੀ, ਆਹ ਸਰਾਣੇ ਦਾ, ਆਹ ਨਜ਼ਰ ਦਾ ਬਲੌਗ ਬਣਾ ਲਿਆ ਬਣਾ ਲਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜ਼ਿਆਦਾ ਤਾਂ ਨਹੀਂ ਪਾਣਾ?
ਉਹ ਕਾਜੂ ਬਦਾਮ ਪਾਉਣੇ?
ਆ ਆ ਪਾਉਣੇ ਆ।
ਨਹੀਂ, ਦੁੱਧ ਤੇ ਹੋ ਜਾਣਾ।
ਛੱਡਦੇ ਸਾਰੇ। ਥੋੜੇ ਜਿਹੇ ਥੋੜੇ ਜਿਹੇ ਰੱਖ ਲਈ, ਬਾਅਦ ਚ ਉੱਪਰ ਪਾਵਾਂਗੇ। ਐਦਾਂ ਕਰਕੇ ਆਪਾਂ ਇਹਦੇ 'ਚ ਕਾਜੂ ਤੇ ਉਹਦਾ ਬਦਾਮ ਵੀ ਵਿੱਚ ਐਡ ਕਰ ਲਿਆ।
ਕੁੜੀ ਸੋਈ ਜੰਮ ਜਾਂਦਾ ਨਾਲ। ਤਾਂ ਬਾਅਦ ਚ ਫਾਈਨਲ ਬਣਾ ਦੇ, ਮਿਕਸ ਕਰ ਲੈ।
ਤੇ ਹੁਣ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਈਏ, ਫਿਰ ਇਹਦੀ ਆਪਾਂ ਦਿਖਾਉਂਦੇ ਤੁਹਾਨੂੰ ਫਾਈਨਲ ਲੁੱਕ ਕਿੱਦਾਂ ਦਾ ਬਣਿਆ ਸਾਡਾ ਅੱਜ ਦਾ ਆਂਡਾ ਹਲਵਾ ਰੈਸਪੀ। ਆਹ ਲਓ ਜੀ, ਆਪਣਾ ਬਣ ਗਿਆ ਕੜਾਹ ਆਂਡੇ ਵਾਲਾ। ਤੇ ਆਹ ਆਪਾਂ ਬਣਾਇਆ, ਪਹਿਲੀ ਵਾਰ ਟਰਾਈ ਕੀਤਾ ਆ। ਤੇ ਅੱਜ ਤੱਕ ਤੁਸੀਂ ਦੇਖ ਹੀ ਸਕਦੇ ਆ ਕਿ ਘਿਓ ਘੇ ਛੱਡ ਦਿੱਤਾ ਇਹਨੇ ਕੜਾਹੀ ਨੇ ਤੇ ਬਣ ਕੇ ਹੋ ਗਿਆ ਤਿਆਰ।
ਕੜਾਹੀ ਨੇ।
ਕੜਾਹੀ ਨੇ ਨਹੀਂ, ਮਤਲਬ ਕੜਾਹ ਨੇ ਕੜਾਹ ਨੇ ਘੇ ਛੱਡਤਾ ਤੇ ਤੁਸੀਂ ਦੇਖ ਸਕਦੇ ਆ। ਇੱਦਾਂ ਹੁਣ ਕਰਕੇ ਆਪਣਾ ਹੋ ਗਿਆ ਰੈਡੀ। ਤੇ ਹੁਣ ਇਹਨੂੰ ਆਪਾਂ ਸਜਾਉਂਦੇ ਆ ਪਲੇਟ 'ਚ, ਫਿਰ ਤੁਹਾਨੂੰ ਦਿਖਾਉਂਦੇ ਆ। ਤੁਸੀਂ ਦੇਖ ਸਕਦੇ ਕਿ ਆਪਣਾ ਬਣ ਗਿਆ ਹੈ ਕੜਾਹ ਆਂਡੇ ਵਾਲਾ। ਤੇ ਇੱਦਾਂ ਕਰਕੇ ਆਪਾਂ ਬਣਾਇਆ, ਥੋੜ੍ਹਾ ਜਿਹਾ ਹੀ ਬਣਾਇਆ ਕਿਉਂਕਿ ਮੈਂ ਤਾਂ ਇਕੱਲੇ ਨਹੀਂ ਖਾਣਾ ਆ, ਬਾਕੀ ਕਿਸੇ ਨੇ ਨਹੀਂ ਖਾਣਾ ਹੈਗਾ। ਤੇ ਹੁਣ ਇਹਨੂੰ ਆਪਾਂ ਥੋੜ੍ਹੀ ਡੈਕੋਰੇਸ਼ਨ ਕਰਨ ਵਾਸਤੇ ਥੋੜ੍ਹਾ ਜਿਹਾ ਬਦਾਮਾਂ ਦਾ ਗ੍ਰਾਈਂਡ ਕੀਤੇ ਹੋਏ ਆ, ਉਹ ਪਾ ਲੈਣੇ ਥੋੜ੍ਹੇ ਜਿਹੇ ਦੇ ਉੱਪਰ। ਥੋੜ੍ਹੇ ਜਿਹੇ ਵਿੱਚ ਪਾਏ ਸੀ ਪਹਿਲਾਂ ਹੀ, ਥੋੜ੍ਹੇ ਜਿਹੇ ਹੋਰ ਪਾ ਲੈਣੇ ਆਪਾਂ, ਜਿਹਦੇ ਨਾਲ ਇਹਦਾ ਟੇਸਟ ਹੋਰ ਵਧੀਆ ਬਣੂਗਾ। ਤੇ ਥੋੜ੍ਹਾ ਜਿਹਾ ਆਪਾਂ ਪਾ ਲੈਣਾ ਪਿਸਤਾ, ਉਹਦਾ ਹੈ ਤਾਂ ਥੋੜ੍ਹਾ ਜਿਹਾ ਹੀ ਹੈ, ਪਰ ਆਪਾਂ ਥੋੜ੍ਹਾ ਜਿਹਾ ਹੀ ਪਾਉਣਾ ਹੈ। ਨਿਕਲ ਜਾ। ਆਹ ਤੁਸੀਂ ਦੇਖ ਸਕਦੇ ਆ, ਆਹ ਹੋ ਗਈ ਆਪਣੀ ਅੱਜ ਦੀ ਰੈਸਪੀ, ਆਂਡਾ ਬ੍ਰੈਡ ਸੂਜੀ ਵਾਲਾ ਕੜਾਹ।
ਵਿਦ ਸੂਜੀ ਆ ਤੇ ਬਹੁਤ ਹੀ ਸਵਾਦ ਬਣਿਆ ਆ। ਮੈਂ ਤੇ ਖਾ ਕੇ ਦੇਖ ਲਿਆ ਪਹਿਲਾਂ ਹੀ, ਤੇ ਤੁਸੀਂ ਵੀ ਚੈੱਕ ਕਰਿਓ ਤੇ ਘਰ ਵੀ ਬਣਾ ਕੇ ਦੇਖਿਓ, ਤੇ ਬਹੁਤ ਹੀ ਸਵਾਦਿਸ਼ਟ ਬਣਦਾ ਆ। ਇਹ ਹੈਗੀ ਸਾਡੀ ਅੱਜ ਦੀ ਨਵੀਂ ਰੈਸਪੀ ਤੇ ਤੁਸੀਂ ਵੀ ਟਰਾਈ ਕਰਿਓ। ਜਿਹੜੇ ਵੈਜੀਟੇਰੀਅਨ ਹੈਗੇ ਉਹ ਤਾਂ ਨਹੀਂ ਕਰ ਸਕਦੇ, ਜਿਹੜੇ ਨੋਨ ਵੈਜੀਟੇਰੀਅਨ ਨੇ ਉਹ ਤੇ ਖਾ ਹੀ ਸਕਦੇ ਨੇ, ਜਿਹੜਾ ਅੰਡਾ ਉਂਡਾ ਖਾ ਲੈਂਦੇ ਨੇ। ਤੇ ਆਪਾਂ ਬਣਾਈ ਅੱਜ ਆਹ, ਤੇ ਆਹ ਸੀ ਆਪਣੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਤੇ ਮੈਂ ਆਸ ਕਰਦਾ ਕਿ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੋ ਲੱਗੀ ਹੋਊਗੀ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਪਲੀਜ਼ ਸਾਡੀ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਪਲੀਜ਼ ਸ਼ੇਅਰ ਕਰ ਦਿਓ ਜਿੰਨੇ ਕਿ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਨੇ। ਤੇ ਚਲੋ ਜੀ, ਫਿਰ ਮਿਲਦੇ ਹਾਂ ਜਲਦੀ ਤੁਹਾਨੂੰ ਇੱਕ ਹੋਰ ਨਵੀਂ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।